ਇਹ ਫੁੱਲ ਵੇਖ ਕਿੰਨੇ ਸੋਹਣੇ ਖਿੜ ਜਾਂਦੇ ਆ, ਕਿਤੇ ਕਿੰਨੀ ਰੌਣਕ ਬੱਝੀ ਪਈ ਆ ਫੁੱਲਾਂ ਦੇ ਉੱਤੇ। ਜਿੰਨੀ ਰੌਣਕ ਫੁੱਲਾਂ 'ਤੇ ਹੈ ਨਾ, ਇੰਨੀ ਰੌਣਕ ਹੀ ਪਹਿਲਾਂ ਸਾਡੇ ਘਰ ਹੁੰਦੀ ਸੀ। ਹੁਣ ਜਦੋਂ ਦੇ ਇਹ ਗਏ ਆ ਨਾ, ਸਾਡੇ ਘਰ ਦੀ ਤੇ ਰੌਣਕ ਹੀ ਮੁੱਕ ਗਈ ਕਿਤੇ। ਹਰ ਗੱਲੇ ਬਹਿਸ ਵਸਾਈਆ ਸਾਬੀ ਦਾ ਤੇ ਸੁੱਖ ਦਾ ਹੁੰਦਾ ਰਹਿੰਦਾ ਵਾ। ਮੈਂ ਇਹੋ ਸੋਚਦੀ ਰਹਿੰਦੀ ਹਾਂ, ਰੱਬਾ ਸਾਡੀ ਤੇ ਜ਼ਿੰਦਗੀ ਖਰਾਬ ਹੋਈ ਹੋਈ ਆ ਤੇ ਇਹਨਾਂ ਦੀ ਮੈਂ ਕਿਉਂ ਹੋਣ ਦੇਵਾਂ। ਪਰ ਨਹੀਂ, ਬੜਾ ਔਖਾ ਵਾ, ਕੀ ਕਰਾਂ ਮੈਂ। ਉਹਨਾਂ ਦੇ ਸਿਰ 'ਤੇ ਸਾਰਾ ਘਰ ਹੀ। ਜਦੋਂ ਦੇ ਉਹ ਗਏ ਆ ਉਦੋਂ ਦੇ ਘਰ ਦੇ ਵਿੱਚੋਂ ਰੌਣਕ ਵੀ ਚਲ ਗਈ, ਸਾਰਾ ਕੁਛ ਜਿੱਦਾਂ ਨਾ ਉਹਨਾਂ ਦੇ ਪੈਰਾਂ ਨਾਲ ਰਿਜ਼ਕ ਆਉਂਦਾ ਹੁੰਦਾ ਸੀ ਤੇ ਰਿਜ਼ਕ ਵੀ ਇੱਦਾਂ ਹੋ ਗਿਆ। ਇਹ ਆ, ਕੀ ਕਰਾਂ ਮੈਂ, ਮੈਨੂੰ ਸਮਝ ਨਹੀਂ ਆਉਂਦੀ। ਅੱਗੇ ਇਹੀ ਆਉਂਦੇ ਸੀ ਤੇ ਮੈਨੂੰ ਵੀ ਆਸ ਹੁੰਦੀ ਸੀ ਵੀ ਘਰ ਆ ਜਾਣਾ ਵਾ। ਹੁਣ ਮੈਂ 24 ਘੰਟੇ ਮੂੰਹ ਚੁੱਕ ਕੇ ਬੂਹੇ ਵੱਲ ਵੇਂਹਦੀ ਰਹਿੰਦੀ ਹਾਂ, ਸ਼ਦਾਈਆਂ ਵਾਂਗੂ ਸੋਚਦੀ ਰਹਿੰਦੀ ਹਾਂ, ਹੁਣ ਵੀ ਆਉਣਗੇ, ਹੁਣ ਵੀ ਆਉਣਗੇ, ਪਰ ਉਹ ਥਾਂ ਹੀ ਇੱਦਾਂ ਦਾ ਜਿਹੜਾ ਭਰਦਾ ਹੀ ਨਹੀਂ ਤੇ ਆਉਣਾ ਕਿੱਥੋਂ। ਹੁਣ ਪਰ ਮੈਂ ਇਹਨਾਂ ਦੇ ਹੱਥਾਂ ਵੱਲ ਵੇਂਹਦੀ ਰਹਿੰਦੀ ਹਾਂ, ਕੋਈ ਚੀਜ਼ ਲਿਆਉਣੀ ਨਿਆਣੇ ਦੀ ਤਦ ਵੀ ਵੇਖਣਾ। ਕੀ ਕਰਾਂ ਮੈਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੁਛ। ਹਰ ਗੱਲੇ ਮੰਮੀ ਕਿੱਦਾਂ ਕਰਨਾ ਵਾ, ਨਾ ਮੇਰਾ ਸਾਬੀ ਨੂੰ ਆਖਣ ਨੂੰ ਜੀਅ ਕਰਦਾ ਕੋਈ ਚੀਜ਼ ਲਿਆਉਣ ਨੂੰ। ਬੜਾ ਔਖਾ ਹੋ ਗਿਆ।
ਕੀ ਕਰਨ ਡਈ ਆਂ ਧੁੱਪੇ, ਹੈਂ? ਐਵੇਂ ਰੋਂਦੀ ਰਹਿੰਦੀ ਹੁੰਨੀ ਆ ਬਹਿ ਕੇ, ਜਿੱਥੇ ਮਰਜ਼ੀ ਬਹਿ ਜਾਨੀ ਰੋਣ।
ਕੁਛ ਨਹੀਂ ਮੰਮੀ।
ਆ ਚੱਲੀਏ, ਉੱਠ ਇੱਥੋਂ।
ਕੀ ਕਰਨਾ ਮੰਮੀ, ਮੈਂ ਵੇਖਣ ਡਈ ਫੁੱਲਾਂ ਵੱਲ, ਮੈਂ ਕਿੰਨੇ ਸੋਹਣੇ ਲੱਗਦੇ ਆ। ਇੱਦਾਂ ਹੀ ਸਾਡੀ ਜ਼ਿੰਦਗੀ ਸੀ ਨਾ ਕਿਸੇ ਦਿਨ, ਤੇ ਹੁਣ ਕਿੱਦਾਂ ਦੀ ਹੋ ਗਈ ਆ।
ਇਹ ਰੁੱਤਾਂ ਜਿਹੜੀਆਂ ਵਾ, ਇਹ ਸਾਲ ਪਿੱਛੋਂ ਆਉਂਦੀਆਂ ਵਾ, ਬੰਦਾ ਗਿਆ ਨਹੀਂ ਆਉਂਦਾ। ਉਹ ਪੈ ਜਾਂਦਾ ਕਿਹੜੇ ਖੂਹ, ਉਹ ਨਹੀਂ ਆਉਂਦਾ, ਉਹ ਥਾਂ ਹੀ ਏਦਾਂ ਦਾ ਵਾ।
ਪਰ ਮੰਮੀ ਇੱਦਾਂ ਕਿਉਂ ਹੁੰਦਾ ਵਾ?
ਆ ਬਹਿ। ਕੀ ਕਰੀਏ ਹੁਣ, ਆਪਣੇ ਹੱਥ ਵੱਸ ਥੋੜੀ ਗੱਲ ਵਾ। ਚੱਲ ਚੱਲ ਬਹਿ ਮੰਜੀ ਤੇ। ਜੇ ਆਪਣੇ ਹੱਥ ਵੱਸ ਹੁੰਦੀ ਸਾਡੇ ਤੇ ਅਸੀਂ ਉਹਨੂੰ ਜਾਣ ਦਿੰਦੇ ਕਿਤੇ, ਏਦਾਂ ਹੋਣ ਦਿੰਦੇ? ਇਹ ਤੇ ਸਤਿਗੁਰ ਦੇ ਹੱਥ ਵਾ, ਸਾਡਾ ਕੋਈ ਵੱਸ ਨਹੀਂ ਹੈਗਾ।
ਮੰਮੀ ਜਦੋਂ ਦੇ ਗਏ ਆ ਉਦੋਂ ਦੇ ਸਾਡੇ ਘਰ ਰੁੱਖੇ ਰੁੱਖੇ ਸਾਰੇ ਸੁਭਾਅ ਹੋਣ ਲੱਗ ਪਏ ਸਾਰਿਆਂ ਦੇ। ਇੱਕ ਸਾਬੀ ਆ ਵਿਚਾਰਾ ਜਿਹੜਾ ਸਾਡੇ ਨਾਲ ਰਹਿੰਦਾ ਵਾ। ਜੇ ਸੁੱਖ ਵੀ ਸਾਡੇ ਨਾਲ ਜੁੜ ਕੇ ਰਵੇ ਤੇ ਆਪਾਂ ਤਿੰਨੇ ਜਣੀਆਂ ਇਕੱਠੀਆਂ ਰਵੇ ਤੇ ਮੇਰੇ ਵੀ ਦਿਲ ਤੇ ਇਹੋ ਜਿਹੀ ਗੱਲ ਨਾ ਆਵੇ ਕੋਈ।
ਕੋਈ ਨਹੀਂ, ਫਿਰ ਸਾਬੀ ਹੁਣ ਉਹਦਾ ਭਰਾ ਸੀ, ਭਰਾ ਨੂੰ ਤੇ ਭਰਾ ਦਾ ਦੁੱਖ ਨਹੀਂ ਆਉਣਾ ਤੇ ਕਿਹਦਾ ਆਉਣਾ ਵਾ? ਕਦੇ ਬੇਗਾਨੀਆਂ ਨੂੰ ਵੀ ਦੁੱਖ ਆਇਆ ਵਾ?
ਉਹ ਖੂਨ ਵਾ, ਇੱਕ ਮਾਂ ਦੇ ਜਾਏ ਸੀ, ਉਹਨੂੰ ਹੀ ਦੁੱਖ ਆਉਣਾ ਵਾ। ਉਹਦੀ ਕਿਹੜੀ ਗੱਲ ਵਾ, ਉਹ ਬਗਾਨੀ ਜੋ ਹੋਈ ਫਿਰ ਉਹਨੇ ਤੇ ਆਖਣਾ ਹੀ ਆ ਵੀ ਇਹ ਚੱਲ ਜੇ ਇੱਥੋਂ, ਇਹ ਰਵੇ ਨਾ, ਮੈਂ ਹੀ ਰਵਾਂ ਇੱਥੇ।
ਮੰਮੀ, ਇਹੋ ਜਿਹਾ ਤੇ ਮੈਂ ਸੋਚਦੀ ਨਹੀਂ ਕਦੀ ਵੀ ਉਹ ਬੇਗਾਨੀ ਆ। ਮੈਂ ਇਹ ਸੋਚਦੀ ਮੇਰੀ ਛੋਟੀ ਭੈਣ ਆ, ਤਦੇ ਕਰਕੇ ਮੈਂ ਕਦੀ ਕੋਈ ਕੰਮ ਕਰਨ ਨਹੀਂ ਡਾਇਆ ਵੀ ਚੱਲ ਕੋਈ ਨਹੀਂ, ਇੱਥੇ ਆ ਟਾਈਮ ਆ ਤੇ ਮੈਂ ਜਿੰਨੀ ਵੀ ਰੈਸਟ ਦੇ ਸਕਾਂ ਉਨੀ ਦੇਵਾਂ।
ਇਸੇ ਗੱਲ ਦਾ ਤਾਂ ਫਾਇਦਾ ਚੁੱਕਦੀ ਆ ਕਿ ਮੈਨੂੰ ਕਿਹੜਾ ਕਿਸੇ ਨੇ ਕੋਈ ਕਹਿਣਾ ਵਾ, ਸਾਡੇ ਸਿਰ ਤੇ ਤੇ ਹੈਗੇ ਆ। ਮੈਂ ਵੀ ਕੀ ਕਰਾਂ ਹੁਣ ਫਿਰ।
ਪਰ ਰੱਬ ਕਿਉਂ ਨਹੀਂ ਸੋਚਦਾ ਕੁਛ?
ਮੈਂ ਤਾਂ ਉਹ ਰੱਬ ਨਹੀਂ ਨਾ ਸੋਚਦਾ, ਬੰਦਾ ਤਾਂ ਬੜਾ ਕੁਛ ਸੋਚਦਾ ਵਾ, ਆਪਣੇ ਸੋਚਿਆ ਕੁਛ ਨਹੀਂ ਹੁੰਦਾ, ਜੋ ਮਾਲਕ ਸੋਚੇ ਉਹੀ ਹੁੰਦਾ। ਉਹਨੂੰ ਕੀ ਪਤਾ ਕਿੰਨਾ ਕੁ ਚੰਗਾ ਲੱਗਾ ਹੈ।
ਪਰ ਇਦਾਂ ਨਹੀਂ ਕਰਨੀ ਚਾਹੀਦੀ ਰੱਬ ਨੂੰ।
ਹਾਂ, ਅਸੀਂ ਤਾਂ ਕਹਿੰਦੇ ਆ ਕੁਛ ਨਹੀਂ ਹੋਣਾ ਚਾਹੀਦਾ, ਪਰ ਹੁਣ ਕੀ ਕਰੀਏ, ਕਰਮਾਂ ਦਾ ਹਿਸਾਬ ਕਿਤਾਬ ਆ ਆਪਣਿਆਂ ਦਾ।
ਮੈਂ ਇੱਕ ਬੰਦਾ ਜਾਣ ਕਰਕੇ ਘਰ ਵੇਖ ਵਿਦਕਰੇ, ਘਰ ਹਰ ਚੀਜ਼ ਜਾਂ ਉੱਜੜ ਪੁੱਜੜ ਜਾਂਦੀ ਹੈ ਨਾ।
ਹਾਂ, ਇਹ ਤਾਂ ਹੈ ਹੀ ਆ।
ਇੱਕ ਉਹੋ ਹੀ ਜਿਹੜਾ ਸੀ ਸਾਰਾ ਕੁਝ ਘਰ ਨੂੰ ਸੰਭਾਲੀ ਫਿਰਦਾ ਸੀ, ਕੋਈ ਕਿਸੇ ਨੂੰ ਲੈਣ ਦਾ ਫਿਕਰ ਨਹੀਂ, ਦੇਣ ਦਾ ਫਿਕਰ ਨਹੀਂ ਕਿਸੇ ਨੂੰ।
ਸਾਬੀ ਨੂੰ ਤਾਂ ਪਤਾ ਹੀ ਨਹੀਂ ਕਿੱਥੋਂ ਆਉਂਦਾ ਕਿੱਥੇ ਜਾਂਦਾ ਵਾ। ਹੁਣ ਉਹਨੂੰ ਉਹ ਵੀ ਸੋਚੀ ਤਾਂ ਹੀ ਪਿਆ ਰਹਿੰਦਾ ਵੀ ਹੁਣ ਮੈਂ ਕਰਾਂ ਤੇ ਕਰਾਂ ਕੀ, ਤਾਂ ਕਰਕੇ ਪਿਆ ਰਹਿੰਦਾ ਸੋਚੀ, ਕਿਉਂਕਿ ਇੰਨੀ ਜ਼ਿੰਮੇਵਾਰੀ ਸਾਬੀ ਨੇ ਲਈ ਨਹੀਂ, ਤੇ ਉਹਨੇ ਲੈ ਛੱਡੀ, ਉਹ ਛੋਟੇ ਹੋਣ ਦੇ ਕਰਕੇ ਉਹਨੇ ਦਿੱਤੀ ਨਹੀਂ ਵੀ ਚੱਲ ਕੋਈ ਗੱਲ ਨਹੀਂ, ਮੇਰਾ ਛੋਟਾ ਭਰਾ ਵਾ, ਮੇਰਾ ਛੋਟਾ ਭਰਾ ਵਾ। ਮੈਂ ਤਾਂ ਬਥੇਰਾ ਕਹਿੰਦੀ ਰਹੀ ਵੀ ਇਹਨੂੰ ਵੀ ਦੱਸਿਆ ਕਰ, ਕੰਮ ਕਰ, ਵੀ ਪਤਾ ਲੱਗੇ। ਉਹਨੇ ਕਹਿਣਾ ਕੋਈ ਗੱਲ ਨਹੀਂ, ਸਾਰੀ ਉਮਰ ਕੰਮ ਹੀ ਕਰਨਾ ਵਾ।
ਲੈ, ਹੈਂਗਾ ਲਾ ਕੇ ਬੈਠੀ ਆ ਫੇਰ। ਰੋਣ ਤੋਂ ਸਿਵਾਏ ਕੋਈ ਕੰਮ ਹੀ ਨਹੀਂ ਹੈਗਾ। 24 ਘੰਟੇ ਬਲਸ਼ਨ ਪੂਣਾ ਖਿਲਾਰਦੀ ਰਹਿੰਦੀ, ਬਸ ਰੋਂਦੀ ਰਹਿੰਦੀ, ਰੋਂਦੀ ਰਹਿੰਦੀ। ਕੋਹੋ ਜਿਹੀ ਲਾਗੇ ਬੈਠੀ ਸੁਣਨ ਵਾਲੀ। ਦੋਵਾਂ ਨੇ ਹੈਂਗੇ ਲਾ ਲੈਣੇ, ਕਿਹੜੀ ਘੱਟ ਵਾ ਦੂਜੀ ਮਾਤਾ ਵੀ। ਇਹੋ ਜਿਹਾ ਸੌਂਦੀ ਚਰਿੱਤਰ ਬੜੀ ਚੰਗੀ ਲੱਗਦੀ ਇਹਨੂੰ ਵੀ। ਮੈਂ ਰੋਂਦੀ ਨਹੀਂ ਨਾ ਲਾਗੇ ਬਹਿ ਬਹਿ ਕੇ, ਮੈਂ ਤਾਂ ਬੁਰੀ ਲੱਗਦੀ ਹਾਂ। ਕੰਮ ਹੀ ਇਹ ਇੰਨਾ ਨਹੀਂ ਵੀ ਕਿਤੇ ਰੱਬ ਦਾ ਨਾਂ ਲੈ ਲਈਏ ਬਹਿ ਕੇ, ਉਹ ਤਾਂ ਕਿਤੇ ਕਿਸੇ ਟਾਈਮ ਵੀ ਨਹੀਂ ਲੈਣਾ ਹੋਇਆ। ਏਦਾਂ ਇਹਨਾਂ ਨੂੰ ਲਾ ਛੱਡੋ, ਫਿਰ ਚੰਗੀਆਂ ਭਲੀਆਂ ਆ, ਫਿਰ ਇਹਨਾਂ ਦੇ ਕੋਈ ਦੁੱਖ ਵੀ ਨਹੀਂ ਹੈਗਾ। ਮਾਸਾ ਨਹੀਂ ਹੈਗਾ ਵੀ ਇਸ ਲਾਗੇ ਮਿਸਤਰੀ ਲੱਗੇ ਕਿਤੇ ਰੋਂਦੀ ਨੂੰ ਵੇਖਣਗੇ। ਅਗਲਿਆਂ ਨੇ ਕਹਿਣਾ ਖਰੇ ਇਹਨਾਂ ਨੂੰ ਕਿਹੜੀ ਚੀਜ਼ ਨਹੀਂ ਮਿਲਣ ਡਈ ਜਿਹੜਾ ਇਹਨਾਂ ਨੂੰ ਰੋਣ ਦੀ ਪਈ ਆ।
ਚੱਲ ਚੁੱਪ ਕਰ, ਐਵੇਂ ਨਾ ਰੋਂਦੀ ਰਿਹਾ ਕਰ, ਚੁੱਪ ਕਰ, ਵੀ ਬਿਮਾਰ ਹੋਏਂਗੀ ਹੈਂ, ਉੱਤੋਂ ਗਰਮੀ ਕਰਾਂ ਦੀ ਆ। ਰੋਇਆ ਹੱਲ ਨਿਕਲ ਆਊ ਕੋਈ ਨਾ ਕੋਈ, ਉਹਨੇ ਮੁੜ ਆਉਣਾ ਰੋਇਆ।
ਮੰਮੀ ਕੀ ਕਰਾਂ ਫਿਰ ਮੈਂ?
ਆਹੋ, ਨਿਆਣੇ ਆ ਤੇਰੇ ਸਿਰ ਤੇ, ਠੀਕ ਆ ਨਾ? ਉਹ ਵੀ ਫਿਕਰ ਕਰਨਗੇ ਜੇ ਕਿਤੇ ਉਹਨਾਂ ਨੂੰ ਪਤਾ ਲੱਗ ਗਿਆ ਮਾੜਾ ਜਿਹਾ ਵੀ, ਉਹਨਾਂ ਦੇ ਕੰਨਾਂ 'ਚ ਆਵਾਜ਼ ਪੈ ਗਈ ਸਾਡੀ ਮਾਂ ਰੋਂਦੀ ਆ, ਉਹ ਕਿੱਦਾਂ ਪੜ੍ਹਨਗੇ?
ਨਹੀਂ, ਨਿਆਣਿਆਂ ਨੂੰ ਮੰਮੀ ਨਹੀਂ ਪਤਾ ਲੱਗਣ ਦਿੰਦੀ ਮੈਂ।
ਆਹੋ,
ਇਹ ਤੇ ਮੈਨੂੰ ਪਤਾ ਨਾ ਮੈਂ ਆਪਣੇ ਦਿਲ 'ਚ ਕੀ ਰੱਖਿਆ ਤੇ ਕੀ ਨਹੀਂ।
ਆਪਣਾ ਦਿਲ ਵੱਡਾ ਕਰ, ਸਾਰੇ ਕੰਮ ਕਰਨੇ ਗਾੜੀ। ਤਾਂ ਮੈਂ ਸਬਜ਼ੀ ਕੱਟ ਦਿੱਤੀ ਆ ਤੇ ਇਹਨੂੰ ਰੱਖ ਦੇ, ਤੇ ਠਹਿਰ ਕੇ ਬਣਾ ਲਈ ਫਿਰ। ਹੈਂ,
ਇੰਨੀ ਕੁ ਸਬਜ਼ੀ ਮੰਮੀ ਕੀ ਕਰਨੀ ਹੈ, ਕਿਹਦੇ ਲਈ ਇੰਨੀ ਕੁ ਚੀਰਨ ਦੇ?
ਉਹ ਦਾਲ ਹੀ ਪਈ ਥੋੜ੍ਹੀ ਜਿਹੀ, ਮੇਰਾ ਜੀਅ ਨਹੀਂ ਕਰਨ ਡਿਆ ਤੇ ਦੋ ਕੁ ਆਲੂ ਪਾ ਕੇ ਬਣਾ ਲੈਂਦੇ ਹਾਂ ਚੱਲ।
ਤੇ ਫਲੀਆਂ ਤੇ ਮੈਂ ਕਿੰਨੀਆਂ ਬੜੀਆਂ ਲਾ ਕੇ ਰੱਖੀਆਂ ਸੀ ਉੱਥੇ, ਤੇ ਤੁਸੀਂ ਦੋ ਕੀ ਲਿਆਏ ਜੇ।
ਅੱਛਾ, ਮੈਨੂੰ ਆਹੋ ਦਿਸੀਆਂ, ਮੈਂ ਆਹੋ ਫੜ ਲਈ। ਚੱਲ ਕੋਈ ਨੀ,
ਚੱਲ ਕੋਈ ਨਹੀਂ, ਕੱਟ ਕੇ ਰੱਖ ਦੋ, ਬਣਾ ਲਾਂਗੇ ਠਹਿਰ ਕੇ।
ਆਹੋ ਠਹਿਰ ਕੇ ਬਣਾ ਲਈ ਚੱਲ, ਜਦੋਂ ਤੇਰਾ ਜੀਅ ਕਰੂ ਬਣਾ ਲਈ।
ਹਾਂ, ਤੇ ਕੀ ਕਰਨ ਡਈ ਸੁੱਖ?
ਸੁੱਖ ਪਈ ਹੋਣੀ ਲੰਮੀ ਅੰਦਰ, ਮੈਂ ਤਾਂ ਵੇਖੀ ਨੀ, ਮੈਂ ਤਾਂ ਸਬਜ਼ੀ ਇੰਨੀ ਕੁ ਲੈ ਕੇ ਬਾਹਰ ਆ ਗਈ ਹਾਂ। ਮੈਨੂੰ ਨੀ ਪਤਾ ਕੀ ਕਰਨ ਡਏ ਆ, ਨਾ ਮੈਂ ਗਈ ਆ, ਜ਼ਿਆਦਾ ਜਾਊਂਗੀ ਤਾਂ ਅਗਲੀ ਨੇ ਕਹਿਣਾ ਵਾ।
ਚੱਲ ਕੋਈ ਨਹੀਂ, ਆ ਕੱਟ ਦੋ ਤੇ ਰੱਖ ਦਿੰਨੀ ਮੈਂ ਅੰਦਰ, ਤੇ ਫਿਰ ਕੋਈ ਨਹੀਂ ਵੇਖ ਲੈਂਦੇ। ਹੋਰ ਕੋਈ ਕੰਮ ਕੁਮ ਰਹਿੰਦਾ ਕਿ ਹੋ ਗਿਆ ਸਾਰਾ?
ਚੱਲ ਠੀਕ ਆ, ਲੈ ਜਾ।
ਆਹ ਕੱਟਣੀਆਂ ਬਾਅਦ ਚ।
ਆਹੋ ਲੈ ਜਾ।
ਚਲੋ ਠੀਕ ਆ, ਫਿਰ ਮੈਂ ਕੱਟ ਲੈਣੀ ਆ ਉੱਥੇ। ਸੁੱਖ ਬਾਊ ਇੱਥੇ ਲੰਮੇ ਪਈ ਰਹਿੰਦੀ ਆ, ਤੇ ਉੱਥੇ ਮੰਮੀ ਹੁਣੀ ਬੈਠੇ ਸੀ, ਆਪਾਂ ਵੀ ਬੈਠੀਆਂ ਸੀ, ਤੇ ਉੱਥੇ ਆ ਜਾਂਦੀਆਂ ਹਾਂ।
ਤੇ ਦਿਖਣ ਡਈਆਂ ਸੀ ਤੁਸੀਂ ਮੈਨੂੰ ਬੈਠੀਆਂ ਉੱਥੇ, ਮੈਂ ਕੀ ਕਰਨਾ ਸੀ ਤੁਹਾਡੇ ਲਾਗੇ ਆਣ ਕੇ?
ਫਿਰ ਕੀ, ਉੱਥੇ ਬਹਿੰਦੇ ਗੱਲਾਂ ਬਾਤਾਂ ਕਰਦੀਆਂ।
ਬਹੁਤ ਤੁਸੀਂ ਗੱਲਾਂ ਬਾਤਾਂ ਕਰਨੀਆਂ ਸੀ, ਮੈਨੂੰ ਤੇ ਮਿਹਣੇ ਹੀ ਮਾਰਨੇ ਸੀ ਤੁਸੀਂ। ਤੁਹਾਡੇ ਮਿਹਣਿਆਂ ਤੋਂ ਬਗੈਰ ਹੀ ਚੰਗੀ ਮੈਂ ਇੱਥੇ ਹੀ।
ਉਹਨੇ ਮਿਹਣੇ ਬਾਊ ਤੈਨੂੰ ਕਿਹੜੀ ਗੱਲ ਦੇ ਮਾਰਨੇ ਆ? ਏਦਾਂ ਖਿਜੀ ਕਿਉਂ ਰਹਿਨੀ ਤੂੰ?
ਤੁਹਾਨੂੰ ਤਾਂ ਪਤਾ ਹੀ ਨਹੀਂ ਹੈ ਨਾ ਕਿਉਂ ਖਿਜੀ ਰਹਿੰਦੀ ਮੈਂ।
ਏਦਾਂ ਨਹੀਂ ਕਰੀਦਾ ਹੁੰਦਾ, ਖਿਜੇ ਰਹੀਏ ਨਾ ਤੇ ਨਿਆਣੇ ਤੇ ਵੀ ਅਸਰ ਪੈਂਦਾ ਵਾ।
ਤੁਸੀਂ ਮੈਨੂੰ ਸਮਝਾਉਣਾ ਹੈ ਜੇ ਮੈਂ ਨਿਆਣੀ ਹਾਂ ਦੱਸੋ, ਜਿਹੜਾ ਆਉਂਦਾ ਮੈਨੂੰ ਸਮਝਾਉਣਾ ਪੈਂਦਾ। ਮੈਂ ਹੁਣ ਚੁੱਪ ਕਰਕੇ ਲੰਮੇ ਪਈ ਸੀ ਤੇ ਵੇਖ ਲਓ ਹੁਣ ਤੁਸੀਂ ਮੈਨੂੰ ਆਪ ਛੇੜਿਆ ਜੇ।
ਲੰਮੇ ਤੇ ਪਈ ਸੀ, ਮੈਨੂੰ ਇਹ ਕੱਲੀ ਬੈਠੀ ਰਹਿੰਦੀ ਆ, ਸਾਡੇ ਵਿੱਚ ਰਿਹਾ ਕਰ, ਗੱਲਾਂ ਬਾਤਾਂ ਕਰੇ ਬੰਦਾ, ਖੂਨ ਹੋਰ ਵੱਧਦਾ ਵਾ।
ਆਹੋ, ਤੁਸੀਂ ਤੇ ਮੇਰਾ ਸੜਨਾ ਆਪਣਾ ਵਧਾਉਣਾ ਵਾ ਮਿਹਣੇ ਮਾਰ ਮਾਰ ਕੇ ਮੈਨੂੰ, ਹੋਰ ਕੀ।
ਸੁੱਖ ਮੈਂ ਤੇ ਤੈਨੂੰ ਕੋਈ ਮਿਹਣਾ ਮਾਰਿਆ ਹੀ ਨਹੀਂ ਬਾਊ।
ਤੇ ਮੈਂ ਕੀ ਕਰਨਾ ਬਾਹਰ ਆਣ ਕੇ ਇੱਥੇ ਪੱਖੇ ਥੱਲੇ ਲੰਮੇ ਪਈ, ਤੁਹਾਨੂੰ ਚੰਗੀ ਨਹੀਂ ਲੱਗਦੀ ਮੈਂ? ਕਿ ਸਿੱਧਾ ਕਹੋ ਵੀ ਬਿਜਲੀ ਫੂਕੀ ਜਾਣ ਡਈ ਹੈ ਤੇ ਪੱਖਾ ਬੰਦ ਕਰਕੇ ਬਾਹਰ ਆ ਜੇ।
ਸੁੱਖ ਏਦਾਂ ਦੀ ਗੱਲ ਨਹੀਂ ਹੈਗੀ ਕੋਈ ਵੀ। ਬਿਜਲੀ ਫੂਕੀ ਜਾਂਦੀ ਆ, ਬਿਜਲੀ ਫੂਕੀ ਜਾਂਦੀ ਹੋਵੇ ਤੇ ਮੈਂ ਕਿਉਂ ਕਵਾਂ ਤੈਨੂੰ ਵੀ ਏਸੀ ਥੱਲੇ ਬਹਿ ਜਾ ਕਰ ਸੁੱਖ, ਗਰਮੀ 'ਚ ਨਾ ਬਿਆ ਕਰ। ਉਹ ਤੇ ਮੈਂ ਕਹਿੰਦੀ ਆ ਵੀ 24 ਘੰਟੇ ਬੰਦਾ ਇਕੱਲਾ ਬੈਠਾ ਕੋਈ ਨਾ ਕੋਈ ਸੋਚਦਾ ਰਹਿੰਦਾ, ਲਾਗੇ ਬਹਿ ਜਾ ਕਰ, ਸਾਡੇ ਗੱਲਾਂ ਬਾਤਾਂ ਕਰ ਲਿਆ ਕਰੀਏ।
ਮੈਂ ਇਕੱਲੀ ਬੈਠੀ ਤੇ ਨਹੀਂ ਸੋਚਦੀ, ਪਰ ਜਦੋਂ ਤੁਹਾਡੇ ਲਾਗੇ ਆ ਜਾਂਦੀ ਹੈ ਨਾ, ਤੁਸੀਂ ਦੋ ਚਾਰ ਗੱਲਾਂ ਕਰਦੇ ਨਾ, ਫਿਰ ਮੇਰੇ ਦਿਮਾਗ ਤੇ ਜ਼ਰੂਰ ਬੋਝ ਪੈਂਦਾ, ਫਿਰ ਹੀ ਸੋਚਦੀ ਆ ਮੈਂ, ਉਦਾਂ ਤਾਂ ਨਹੀਂ ਮੈਂ ਸੋਚਦੀ।
ਬਾਊ ਏਦਾਂ ਦਾ ਤੇ ਕੁਛ ਮੈਂ ਕਦੀ ਸੋਚਿਆ ਹੀ ਨਹੀਂ ਆ। ਬਾਕੀ ਗੱਲ ਮੈਂ ਦਰਾਣੀ ਤੇ ਤੈਨੂੰ ਸਮਝਦੀ ਨਹੀਂ ਆ, ਮੈਂ ਤੇ ਆਪਣੀ ਭੈਣ ਛੋਟੀ ਸਮਝਦੀ ਆ।
ਆਹੋ, ਭੈਣ ਸਮਝਦੇ ਖਾਈ ਜਾਓ ਫਿਰ ਉਹਦੇ ਕੱਟੇ।
ਸੁੱਖ, ਏਦਾਂ ਨਾ ਕਰਿਆ ਕਰ ਬਹੂ।
ਨਹੀਂ, ਜੇ ਤੁਸੀਂ ਮੇਰੇ ਵੱਲੋਂ ਸੋਚਦੇ ਹੋਵੋ, ਤੁਹਾਡਾ ਦਿਮਾਗ ਨਹੀਂ ਕੰਮ ਕਰਦਾ ਵੀ ਕਾਹਦੀ ਕਮਾਈ ਹੈ? ਤੁਸੀਂ ਆਪਣੇ ਨਿਆਣੇ ਹੋਸਟਲ 'ਚ ਲਿਆ ਕੇ ਇੱਥੇ ਸਕੂਲੇ ਪਿੰਡ ਵਾਲੇ ਨਹੀਂ ਪਾਏ ਜਾਂਦੇ, ਲਿਆ ਕੇ ਇੱਥੇ ਪਾਓ ਹਾਂ, ਖਰਚਾ ਕੱਢੇ ਹੈ। ਉੱਥੇ ਇੰਨੇ ਇੰਨੇ ਬੋਬੇ ਦੇਣ ਡੇ ਜੇ, ਉਹ ਨਹੀਂ ਤੁਹਾਨੂੰ ਦੇਖਦਾ। ਇੰਨਾ ਹੀ ਮੇਰੇ ਵੱਲੋਂ ਸੋਚਦੇ ਹੋਵੋ ਤੇ।
ਸੁੱਖ, ਆਹ ਗੱਲ ਕਿੱਦਾਂ ਸੋਚ ਲਈ? ਇਹ ਨਿਆਣੇ ਤੇ ਪਹਿਲਾਂ ਦੇ ਪਏ ਆ ਬਾਊ। ਤੇ
ਤੇ ਹਟਾ ਲਓ ਫਿਰ, ਲੈ ਆਓ ਉੱਥੋਂ, ਹੁਣ ਕੀ ਵਿਗੜ ਗਿਆ?
ਕਿੱਦਾਂ ਦੀਆਂ ਗੱਲਾਂ ਕਰਨ ਡਈ? ਨਿਆਣਿਆਂ ਦੀ ਪੜ੍ਹਾਈ ਖਰਾਬ ਹੁੰਦੀ ਆ, ਸਕੂਲ ਬਦਲਿਆ ਨਿਆਣਿਆਂ ਦਾ ਫੇਰ ਨਹੀਂ ਓਦਾਂ ਹੁੰਦਾ, ਪੜ੍ਹਿਆ ਨਹੀਂ ਜਾਂਦਾ ਉਹਨਾਂ ਕੋਲ।
ਜਿੰਨੇ ਪੜ੍ਹਨਾ ਹੋਵੇ ਨਾ, ਪਿੰਡ ਵਾਲੇ ਸਕੂਲ ਵੀ ਪੜ੍ਹ ਲੈਂਦਾ। ਹੋਸਟਲਾਂ 'ਚ ਜ਼ਿਆਦਾ ਨਹੀਂ ਪੜ੍ਹਾਈ ਹੁੰਦੀ ਵੀ ਉੱਥੇ ਹੀ ਜ਼ਿਆਦਾ ਪੜ੍ਹਾਈ ਹੁੰਦੀ, ਉੱਥੇ ਹੀ ਪੜ੍ਹ ਸਕਦੇ ਆ ਉਹ।
ਤੇ ਇਹ ਕਿਹੜੇ ਬਾਊ ਮੈਂ ਹੁਣ ਪਾਏ, ਉਹ ਤੇ ਪਹਿਲਾਂ ਦੇ ਪਏ ਸੀ ਨਾ।
ਉਦਾਂ ਦੀਦੀ ਤੂੰ ਹੈ ਬੜੀ ਚਲਾਕ, ਵੇਖ ਲਾ, ਮੇਰੇ ਸਾਹਮਣੇ ਭੋਲਾ ਜਿਹਾ ਮੂੰਹ ਕਰਕੇ ਬਹਿ ਜਾਂਦੀ ਆ। ਸੱਸ ਨੂੰ ਵੀ ਆਪਣੀ ਨੂੰ ਉਹਨੂੰ ਮਗਰ ਲਾਇਆ, ਬੰਦੇ ਮੇਰੇ ਨੂੰ ਵੀ ਆਪਣੇ ਮਗਰ ਲਾਇਆ, ਨਿਆਣੇ ਵੀ ਤੁਹਾਡੇ ਆਪਣੇ ਵੱਲ ਹਨਾ, ਕੱਲੀ ਦੇ ਵਿੱਚ ਮੈਂ ਹੀ ਆ।
ਮੈਂ ਨੇ ਕਿਹੜੇ ਗੱਲੋਂ ਸਾਬੀ ਨੂੰ ਮਗਰ ਲਾਇਆ? ਸਾਬੀ ਆਪ ਹੀ ਸੋਚਦਾ ਵਾ, ਸਾਬੀ ਨੂੰ ਪਤਾ ਮੇਰੇ ਭਰਾ ਨੇ ਮੈਨੂੰ ਕਿੱਦਾਂ ਰੱਖਿਆ ਸੀ।
ਜਾਓ ਬਾਬਾ, ਹੁਣ ਮੇਰੇ ਲਾਗੇ ਨਾ ਹਿੰਗਾ ਜਿਹਾ ਲਾ ਲਿਓ, ਜਾਓ ਇੱਥੋਂ। 3600 ਵੱਲ ਤੁਹਾਡੇ ਚ, ਇੰਨੇ ਤਾਂ ਜਲੇਬੀ ਚ ਨਹੀਂ ਵੱਲ ਜਿੰਨੇ ਤੁਹਾਡੇ ਚ। ਉਹ ਉੱਥੇ ਹਿੰਗਾ ਲਾ ਕੇ ਆਏ ਸੀ, ਉਹ ਘੱਟ ਸੀ। ਅੰਗ ਫੇਰ ਮੇਰਾ ਦਿਮਾਗ ਖਾਣ ਡੈ ਪਏ। ਰੋਣ ਹੀ ਰੋਣ ਉੱਤੇ ਰੱਖਿਆ ਬਸ ਬੁੱਲਾਂ ਤੇ। ਬੋਲੀ ਸੀ ਨੇ ਕਿਸੇ ਦਿਨ ਵੇਖੀ ਮੈਂ।
ਹੁਣ ਕੀ ਹੋ ਗਿਆ? ਹੁਣ ਕਾਹਦਾ ਰੋਣਾ ਵਾ? ਹੁਣ ਕਾਹਦਾ ਨਹੀਂ ਰੋਣ?
ਮੰਮੀ, ਹੁਣ ਮੈਨੂੰ ਕਿਸੇ ਦੇ ਹੱਥਾਂ ਵੱਲ ਵੇਖਣਾ ਪੈਂਦਾ ਵਾ ਨਾ, ਮੈਨੂੰ ਤਦ ਰੋਣਾ ਆਉਂਦਾ।
ਹੁਣ ਕਿਹੜੀ ਏਡੀ ਗੱਲ ਹੋ ਗਈ? ਹੱਥਾਂ 'ਚ ਵੇਖਣ ਵਾਲੀ ਕਿਹੜੀ ਗੱਲ ਹੋ ਗਈ? ਸਭ ਕੁਝ ਮਿਲਦਾ। ਨਹੀਂ ਕਿਸੇ ਨੇ ਕੋ ਕਿਹਾ ਵਾ?
ਨਹੀਂ ਮੰਮੀ, ਕਿਸੇ ਨੇ ਕੀ ਕਹਿਣਾ ਵਾ, ਤੁਹਾਨੂੰ ਪਤਾ ਹੀ ਆ, ਤੁਸੀਂ ਕਿਹੜੇ ਬੋਲੇ ਸੀ, ਤੁਹਾਨੂੰ ਸੁਣ ਨਹੀਂ ਡਿਆ ਸੀ ਸਾਰਾ ਕੁਝ।
ਹਾਂ, ਸੁਣ ਤੇ ਡਿਆ ਸੀ, ਮੈਂ ਕਿਹਾ ਸ਼ਾਇਦ ਉੱਚੀ ਉਹਦੀ ਆਦਤ ਵਾ ਬੋਲਣ ਦੀ, ਉਦਾਂ ਡਈ ਉੱਚੀ ਉੱਚੀ ਬੋਲਣ। ਹੁਣ ਤਾਂ ਆਦਤ ਪੈ ਗਈ ਹੁਣ ਬੋਲਣ ਦੀ ਉੱਚੀ।
ਮੰਮੀ, ਮੇਰੇ ਨਿਆਣੇ ਇੰਨੇ ਵਾਧੂ ਹੋ ਗਏ।
ਹਾਏ, ਤੈਨੂੰ ਕੌਣ ਕਹਿੰਦਾ ਵਾ? ਕਿਹੜੀ ਗੱਲੋਂ ਆ? ਨਿਆਣੇ ਸਾਡੇ ਆਪਣੇ ਕਿਹੜੇ ਬਗਾਨੇ ਆ?
ਹਾਂ ਗੱਲ ਤੁਸੀਂ ਸੋਚਦੇ, ਹੋਰ ਤਾਂ ਨਹੀਂ ਘਰ ਦੇ ਵਿੱਚ ਕੋਈ ਵੀ ਸੋਚਦਾ।
ਕਿਉਂ ਹੋਇਆ ਕੀ ਨਿਆਣਿਆਂ ਬਾਰੇ? ਕਿਹੜੀ ਗੱਲ ਹੋ ਗਈ ਏਡੀ ਹੁਣ? ਹਰ ਇੱਕ ਚੀਜ਼ ਉਹਨਾਂ ਨੂੰ ਪਹੁੰਚਾਈ ਦੀ ਆ। ਹੁਣ ਕੀ ਹੋ ਗਿਆ ਵਾ ਨਿਆਣਿਆਂ ਬਾਰੇ? ਕਿਹਨੇ ਕਹਿਤੀ ਇੰਨੀ ਗੱਲ?
ਮੰਮੀ, ਪਚਾਉਣ ਦੀ ਗੱਲ ਨਹੀਂ ਹੁੰਦੀ, ਪਰ ਜਿਹੜਾ ਘਰ ਦੇ ਵਿੱਚ ਬੰਦਾ ਰਹਿੰਦਾ ਵਾ ਨਾ, ਉਹਨੂੰ ਇੰਨਾ ਵੀ ਨਹੀਂ ਮਾਰਨਾ, ਮਰਿਆ ਤੇ ਅੱਗੇ ਹੁੰਦਾ ਉਹ।
ਹਾਂ, ਗੱਲ ਹੋਈ ਕਿਹੜੀ ਆ? ਮੈਨੂੰ ਪਤਾ ਤਾਂ ਲੱਗੇ ਹੁਣ। ਚੰਗੀ ਭਲੀ ਤੂੰ ਇੱਥੋਂ ਉੱਠ ਕੇ ਗਈ ਆ ਇੱਥੋਂ ਮੇਰੇ ਕੋਲ ਸਬਜ਼ੀ ਫੜ ਕੇ, ਹੋਇਆ ਕੀ? ਜਾਂਦੇ ਕਿ ਲੜ ਗਿਆ?
ਮੰਮੀ, ਮੈਨੂੰ ਨਹੀਂ ਲੜਿਆ ਕੁਛ ਵੀ। ਸੁੱਖ ਕਹਿੰਦੀ ਆ ਵੀ ਨਿਆਣੇ ਉੱਥੋਂ ਉਠਾ ਕੇ ਸਰਕਾਰੀ ਸਕੂਲੇ ਪਾ ਲਓ।
ਐਵੇਂ ਸਰਕਾਰੀ ਸਕੂਲੇ ਕਾਹਤੋਂ ਪਾ ਦੋ? ਜਿੱਥੇ ਉਹਦੇ ਪਿਓ ਨੇ ਪਾ ਕੇ ਗਿਆ ਵਾ, ਅਸੀਂ ਉੱਥੇ ਪਾਉਣੇ ਆ। ਰਹਿਣ ਦੇਣੇ ਨਿਆਣੇ, ਕਾਹਤੋਂ ਸਰਕਾਰੀ ਪਾ ਦਈਏ?
ਉਹ ਤੇ ਇੱਕ ਗੱਲ ਨਹੀਂ ਕੀਤੀ ਉਹਨੇ, ਮੈਨੂੰ ਬੜੀਆਂ ਗੱਲਾਂ ਕੀਤੀਆਂ ਅੱਜ ਮੈਨੂੰ।
ਚੱਲ ਚੁੱਪ ਕਰ, ਮੈਂ ਪੁੱਛਦੀ ਉਹਨੂੰ ਜਾ ਕੇ, ਉਹ ਕੌਣ ਹੁੰਦੀ ਇੰਨੀ ਗੱਲ ਕਹਿਣ ਵਾਲੀ ਕਿ ਬੱਚੇ ਉੱਥੋਂ ਹਟਾ ਲਓ?
ਮੰਮੀ ਰਹਿਣ ਦੋ, ਫੇਰ ਉਹਨੇ ਕਹਿਣਾ ਉਹਨੂੰ ਜਾ ਕੇ ਦੱਸਤਾ ਵਾ।
ਉਹ ਖਰਚਾ ਦਿੰਦੀ ਆ? ਨਹੀਂ, ਤੂੰ ਕੌਣ ਹੁੰਦੀ ਮੇਰੀ ਨੂੰਹ ਨੂੰ ਮਾੜੀ ਚੰਗੀ ਕਹਿਣ ਵਾਲੀ?
ਮਾਤਾ ਆ ਗਈ ਨਾ ਫਿਰ ਆਪਣੀ ਗੱਲ ਤੇ, ਮੇਰੀ ਨੂੰਹ ਮਤਲਬ ਇੱਕੋ ਹੀ ਹੈ ਨਾ ਨੂੰਹ ਤੇਰੀ, ਫਿਰ ਮੈਨੂੰ ਤਾਂ ਨਹੀਂ ਨਾ ਨੂੰਹ ਸਮਝੇ ਆਪਣੀ।
ਤੈਨੂੰ ਸਮਝਿਆ ਵਾ, ਤੂੰ ਬਣਦੀ ਨੀ ਗੀ।
ਚੱਲ ਜਿਹੜੀ ਬਣੀ ਫਿਰ ਉਹਨੂੰ ਬਣਾ ਛੱਡੋ। ਹਾਂ,
ਉਹਨੂੰ ਤਾਂ ਮੈਂ ਬਣਾਉਣਾ, ਉਹਨੂੰ ਕਿੱਥੇ ਧੱਕਾ ਦੇਵਾਂ ਮੈਂ?
ਤੇ ਮੈਂ ਕੀ ਕਿਹਾ ਹੁਣ? ਪਹਿਲਾਂ ਉਹ ਆਈ ਮੈਨੂੰ ਗੱਲਾਂ ਸੁਣਾ ਗਈ, ਹੁਣ ਤੁਸੀਂ ਆਏ ਵਾਰੀਆਂ ਲਾਈਆਂ ਤੁਸੀਂ।
ਗੱਲਾਂ ਤਾਂ ਤੂੰ ਕੀਤੀਆਂ ਵੀ ਉੱਥੋਂ ਨਿਆਣੇ ਹਟਾ ਕੇ ਸਰਕਾਰੀ ਸਕੂਲੇ ਪਾ ਦੇ, ਕਿਉਂ ਪਾ ਦਈਏ?
ਆਪਣੀ ਗੱਲ ਨਹੀਂ ਦੱਸਦੀ ਉਹ।
ਉਹਨੇ ਕੀ ਕਿਹਾ ਤੈਨੂੰ?
ਹਾਂ, ਉਹਨੇ ਕੁਛ ਨਹੀਂ ਕਿਹਾ ਹੁੰਦਾ, ਮੈਂ ਹੀ ਕਹਿੰਨੀ ਜੋ ਕਹਿੰਨੀ ਹਨਾ।
ਉਹ ਤਾਂ ਤੈਨੂੰ ਪਿਆਰ ਨਾਲ ਬੋਲਦੀ, ਤੂੰ ਤਾਂ ਅੰਤਰੀ ਪੈਣੀ ਆ ਉਹਨੂੰ ਵੱਢਣ ਗਾੜੀਆਂ।
ਉਹਦੇ 'ਚ ਪਿਆਰ, ਹੋਰ ਕਿਸੇ 'ਚ ਪਿਆਰ ਆ ਨਹੀਂ ਨਾ, ਬਸ ਜਾਂ ਤੁਹਾਡੇ 'ਚ ਪਿਆਰ।
ਜਿੰਨੀ ਹੱਕਦਾਰ ਤੂੰ ਕਰਦੀ ਆ ਨਾ, ਓਨੀ ਉਹ ਵਾ, ਬਰਾਬਰ ਦੀ ਮਾਲਕੀ ਆ।
ਤੇ ਮੈਂ ਤੇ ਅੱਡ ਹੋਣ ਵਾਲੀ ਗੱਲ ਵੀ ਨਹੀਂ ਕੀਤੀ, ਹੁਣ ਫਿਰ ਤੁਸੀਂ ਅੱਡ ਹੋਣ ਵਾਲੀਆਂ ਗੱਲਾਂ ਕਰਨ ਦੇ ਤੇ ਫਿਰ ਕਰ ਦੋ।
ਤੇ ਤੂੰ ਬੱਚਿਆਂ ਦਾ ਕਿਉਂ ਨਾਂ ਲਿਆ ਵੀ ਉੱਥੋਂ ਹਟਾ ਲਓ? ਕਿਹੜੀ ਗੱਲੋਂ ਹਟਾ ਲਓ?
ਤੇ ਜੇ ਹਟਾ ਵੀ ਲਓਗੇ ਤੇ ਫਿਰ ਕੀ, ਨਾਲੇ ਬੱਚੇ ਆਪਣੀ ਮਾਂ ਕੋਲੋਂ ਆ ਜਾਣਗੇ। ਕੱਲੀ ਵੀ ਤੇ ਕਦੀ ਇੱਥੇ ਰੋਂਦੀ ਨੁੱਕਰੇ ਲਾ ਕੇ, ਕਦੀ ਉੱਥੇ ਰੋਂਦੀ ਨੁੱਕਰੇ ਲਾ ਕੇ। ਤੇ ਭਾਰ ਕਿਹਦੇ ਸਿਰ ਤੇ ਆ ਮੰਮੀ? ਸਾਬੀ ਦੇ ਸਿਰ ਤੇ, ਉਹੀ ਖਰਚਾ ਦੇਣ ਡਿਆ ਵਾ।
ਫਿਰ ਕੀ ਭਾਰ ਉਹਦੇ ਸਿਰ ਤੇ ਆ? ਉਹਨਾਂ ਦਾ ਹੱਕ ਉਹਨਾਂ ਨੂੰ ਮਿਲਦਾ ਵਾ। ਹੁਣ ਉਹਨੇ ਜ਼ਿੰਮੇਵਾਰੀ ਤੇ ਲੈਣੀ ਆ ਨਾ ਭਰਾ ਦੀ, ਉਹ ਕਿੱਦਾਂ ਛੱਡ ਦੇ?
ਤੇ ਠੇਕਾ ਲਿਆ ਜਿੰਮੇਵਾਰੀਆਂ ਦਾ?
ਅੱਛਾ, ਲੈਣਾ ਨਹੀਂ ਉਹਨੇ? ਉਹਨੇ ਵੀ ਆਪਣੇ ਭਰਾ ਦੇ ਸਿਰ ਤੇ ਬਥੇਰੀ ਐਸ਼ ਕੀਤੀ ਸੀ।
ਤੇ ਤੁਸੀਂ ਵਿਆਹੁੰਦੇ ਹੀ ਨਾ ਇਹਨੂੰ, ਜੇ ਆਪਣੇ ਵੱਲ ਹੀ ਰੱਖਣਾ ਸੀ ਤੇ ਵਿਆਹੁੰਦੇ ਹੀ ਨਾ।
ਕਿਉਂ ਨਹੀਂ ਵਿਆਹੁਣਾ ਹੈਗਾ?
ਆਉਂਦਾ ਮਗਰੋਂ ਤੀਲੀ ਤੁਸੀਂ ਮਗਰੋਂ ਲਾ ਦਿੰਦੇ ਉਹਨੂੰ, ਪਹਿਲਾਂ ਮੇਰੇ ਨਾਲ ਲੜਦਾ ਪੈਂਦਾ ਆਣ ਕੇ।
ਅਸੀਂ ਸੋਚਿਆ ਹੈ ਕਿ ਰੱਬ ਨੇ ਸਾਡੇ ਨਾਲ ਏਦਾਂ ਕਰਨੀ ਆ।
ਤੇ ਤੁਸੀਂ ਫਿਰ ਉਹਦਾ ਬਦਲਾ ਮੇਰੇ ਤੋਂ ਲੈਣ ਡੇ ਜੇ।
ਤਾਂ ਅਸੀਂ ਤੈਨੂੰ ਕਹਿੰਦੇ ਵੀ ਕੀ ਆ? ਤੂੰ ਤਾਂ ਚੱਪਾ ਪੈਰ ਲੜਨ ਨੂੰ ਧਿਆਨ ਤੇਰਾ ਵਾ, ਚੱਪਾ ਪੈਰ।
ਉਹ ਮਾਤਾ ਨਾ ਮੈਂ ਤੁਹਾਨੂੰ ਕੁਛ ਕਿਹਾ ਨਾ ਮੈਂ ਵੱਡੀ ਨੂੰ, ਪਹਿਲਾਂ ਉਹ ਆਈ ਮੇਰੇ ਨਾਲ ਹੋੜੇ ਮੇੜੇ ਫਿਰ ਹੁਣ ਤੁਸੀਂ ਆ ਗਏ ਜੇ।
ਅਜੇ ਤੈਨੂੰ ਉਹ ਕੰਮ ਵੱਲੋਂ ਨਹੀਂ ਕਹਿੰਦੀ, ਜੋ ਜੀ ਕਰਦਾ ਤੂੰ ਖਾਨੀ ਆ।
ਤੇ ਫਿਰ ਜੇ ਮੈਂ ਵੀ ਹਿਸਾਬ ਕਰਨ ਤੇ ਆ ਗਈ ਨਾ, ਤੇ ਜਿੰਨਾ ਉਹਨੂੰ ਮਿਲਣ ਡਿਆ ਕੰਮ ਉਹਦਾ ਹੀ ਹੱਕ ਬਣਦਾ ਕਰਨ ਦਾ ਇੱਥੇ।
ਕੋਈ ਗੱਲ ਨਹੀਂ, ਹਿਸਾਬ ਕਰਨ ਵਾਲੀ ਮੈਂ ਬੈਠੀ, ਤੂੰ ਕੌਣ ਹਿਸਾਬ ਕਰਨ ਵਾਲੀ? ਆਵੇ ਬੈਠੀ ਹਜੇ ਹਿਸਾਬ ਕਰਨ ਵਾਲੀ।
ਤੇ ਕੋਈ ਨਹੀਂ ਆਵੇ, ਆ ਗਿਆ ਫਿਰ ਮੇਰੀ ਮਾਂ ਦਾ ਵੀ ਫੋਨ।
ਹਾਂ,
ਫਿਰ ਜੇ ਮੈਂ ਆਪਣੀ ਮਾਂ ਤੱਕ ਗੱਲਾਂ ਪਹੁੰਚਾਈਆਂ ਨਾ, ਤੇ ਫਿਰ ਇੱਥੇ ਸਾਰੇ ਫੈਸਲੇ ਹੋਣਗੇ, ਫਿਰ ਮੁੱਕਰਿਓ ਨਾ ਆਪਣੀਆਂ ਗੱਲਾਂ ਤੋਂ।
ਕੋਈ ਗੱਲ ਨਹੀਂ, ਤੂੰ ਕਰ ਮਾਂ ਨੂੰ ਫੋਨ।
ਹਾਂ,
ਐਡਾ ਤੇਰੀ ਮਾਂ ਦਾ ਮੈਨੂੰ ਡਰ ਨਹੀਂ ਪਿਆ ਹੈਗਾ। ਇਹ ਘਰ ਵਾ ਮੇਰਾ।
ਮੁੜ ਕੇ ਗੱਲ ਕਰਕੇ ਮੁੱਕਰ ਵੀ ਜਾਂਦੇ ਜੇ ਤੁਸੀਂ।
ਹਾਂ, ਇਹ ਘਰ ਮੇਰਾ, ਮੈਂ ਗੱਲਾਂ ਕਰ ਸਕਦੀ ਆ।
ਹੁਣ ਜਾਓਗੇ?
ਹਾਂ, ਚੱਲ ਜਾਨੀ ਆ। ਤੂੰ ਤੇ ਕਿਹਨੂੰ ਲਾਗੇ ਬਹਿ ਨਹੀਂ ਦਿੰਦੀ। ਜੇ ਉਹ ਆਉਂਦੀ ਉਹਨੂੰ ਘੱਲ ਦਿੰਦੀ ਆ, ਜੇ ਮੈਂ ਆਈ ਤੇ ਮੈਂ ਨਹੀਂ। ਉਹ ਤਾਂ ਆਂਦੀ ਮੈਨੂੰ ਚੰਗਾ ਨਹੀਂ ਜਾਣਦੇ।
ਤੇ ਮੈਂ ਇੱਥੇ ਭਾਜੀ ਵੰਡਣ ਡਈ, ਜਿਹੜੀ ਵਾਰੀ ਵਾਰੀ ਤੁਸੀਂ ਇੱਥੇ ਲੈਣ ਆਉਂਦੇ ਜੇ।
ਹਾਂ, ਕਰਤੂਤਾਂ ਚੰਗੀਆਂ ਨਹੀਂ ਤੇਰੀਆਂ।
ਮੈਂ ਇੱਥੇ ਕਿਹੜੀ ਭਾਜੀਆਂ ਵੰਡਣ ਡਈ ਆ। ਮਰੇ ਗਲੋਂ ਲੱਥੇਗਾ, ਜਿੱਦਣ ਇਹ ਮਰੀ ਉਦਣ ਹੀ ਸੁੱਖ ਦਾ ਸਾਹ ਆਉਣਾ ਕਿਤੇ।
ਐਡੀ ਕਿਤੇ ਹੈਗੀ ਆ ਨਾ, ਇਹਦੇ ਵਾਰੇ ਨਹੀਂ ਆਉਣ ਦਿੰਦੀ ਕਿਸੇ ਨੂੰ। ਲੜਾਈ ਤੋਂ ਮਾਰਦੀ ਆ ਵਾਜਾਂ।
ਤੇ ਇਹ ਗੱਲ ਤੇ ਮੈਂ ਪਹਿਲਾਂ ਕਹੀ ਸੀ ਮੰਮੀ ਤੁਸੀਂ ਜਾਓ ਨਾ, ਤੁਸੀਂ ਜਾਣ ਕੇ ਗਏ ਜੇ।
ਤੇ ਮੈਂ ਪੁੱਛਣਾ ਨਹੀਂ ਉਹਨੂੰ, ਇਹ ਕੌਣ ਹੁੰਦੀ ਆਖਣ ਵਾਲੀ ਕਿ ਬੱਚੇ ਉੱਥੋਂ ਹਟਾ ਲਓ ਤੇ ਇੱਥੇ ਪਾ ਦਿਓ?
ਤੁਸੀਂ ਪੁੱਛ ਆਏ ਹੁਣ?
ਤਾਂ ਆਹੋ, ਪੁੱਛਿਆ ਮੈਂ ਤੇ।
ਤੇ ਕੀ ਕਹਿੰਦੀ ਹੁਣ?
ਉਹ ਨਹੀਂ ਕਹਿੰਦੀ, ਕਹਿੰਦੀ ਸਾਨੂੰ ਠੇਕਾ ਵਾ।
ਤੇ ਮੰਮੀ ਐਸੇ ਗੱਲ ਦਾ ਤੇ ਮੈਨੂੰ ਰੋਣ ਵਾ, ਤੁਸੀਂ ਆਂਦੇ ਰੋਂਦੀ ਕਿਉਂ ਆ?
ਤੇ ਇਹਨੂੰ ਕਾਹਦਾ ਠੇਕਾ ਵਾ? ਬੱਚੇ ਹੱਕ ਬਰਾਬਰ ਦਾ ਵਾ ਉਹਨਾਂ ਦਾ, ਭਾਵੇਂ 100 ਵਾਰਾਂ ਸਾਬੀ ਤੇ ਜ਼ਿੰਮੇਵਾਰੀ ਆ, ਉਹਦੇ ਭਰਾ ਦੇ ਬੱਚੇ ਆ। ਇਹਦਾ ਵਾ ਸਭ ਕੁਝ ਜਿਹੜਾ ਵੀ ਇਹਨੇ ਬੱਚਿਆਂ ਨੂੰ ਦੇਣਾ ਵਾ।
ਮੰਮੀ ਹੁਣ ਤੇ ਉਹਦੇ ਹੱਥ ਵੱਸ ਹੀ ਆ ਨਾ ਸਾਰਾ ਕੁਛ, ਜੇ ਨਾ ਜਾਂਦੇ ਤੇ ਨਾ ਕੰਮ ਇਹ ਹੁੰਦੇ ਸਾਡੇ ਘਰ, ਨਾ ਉਹਦੀ ਮੁਖਤਿਆਰੀ ਹੁੰਦੀ।
ਇਹਦੇ ਹੱਥ ਵਸ ਕੁਛ ਨੀ ਗਾ, ਅਜੇ ਮੈਂ ਬੈਠੀ ਹਜੇ, ਮੈਂ ਵੇਖਨੀ ਇਹਦੇ ਮੂੰਹ ਵੱਲ ਵੀ ਇਹ ਕਰਦੀ ਕੀ ਆ।
ਮੰਮੀ ਮੈਂ ਤਾਂ ਤੁਹਾਨੂੰ ਸਮਝਾਇਆ ਸੀ ਵੀ ਨਾ ਖਿਜਾ ਖਜਾਈਆ ਕਰਿਆ ਕਰੋ, ਨਾਲੇ ਉਹ ਵੀ ਇੰਨਾ ਖਿੱਚਦੀ ਆ ਤੇ ਚੰਗਾ ਨਹੀਂ ਖਿਜਣਾ।
ਪਰ ਮੈਂ ਸਾਰੀਆਂ ਗੱਲਾਂ ਵੇਖ, ਮੇਰੀ ਗੱਲ ਸੁਣ, ਜਿੰਨੀਆਂ ਉਹ ਕਰਦੀ ਅਸੀਂ ਜਰੀ ਗਏ ਨਾ, ਉਹਨੇ ਸਿਰ ਤੇ ਚੜ ਜਾਣਾ। ਜਿਹੜੇ ਉਹਨੇ ਮੇਰੇ ਪੋਤਿਆਂ ਬਾਰੇ ਕਿਹਾ ਨਾ, ਉਹ ਨਹੀਂ ਮੈਂ ਜਰ ਸਕਦੀ।
ਮੰਮੀ ਮੰਨਿਆ ਦੁੱਖ ਤੁਹਾਨੂੰ ਲੱਗਦਾ ਵਾ, ਪਰ ਤੁਸੀਂ ਵੀ ਇਹ ਵੀ ਸੋਚੋ ਵੀ ਨਾ ਮਾੜਾ ਚੰਗਾ ਉਹਨੂੰ ਬੋਲਿਆ ਕਰੋ ਕੁਛ ਵੀ।
ਹਾਂ, ਮੈਂ ਕੁਛ ਨਹੀਂ ਕਹਿੰਦੀ ਹੈਗੀ, ਉਹ ਤਾਂ ਸੁਣਦੀ ਨਹੀਂ ਕਿਸੇ ਦੀ, ਉਹ ਤਾਂ ਸਿੱਧੇ ਮੂੰਹ ਕੁੰਦੀ ਨਹੀਂ। ਤੇ ਜਿੱਥੇ ਮੇਰੇ ਪੋਤਿਆਂ ਦੀ ਗੱਲ ਆ ਗਈ ਨਾ, ਉੱਥੇ ਨਹੀਂ ਮੈਂ ਜਰਨੀ। ਉਹ ਇਹ ਘਰ ਦੇ ਹੱਕਦਾਰ ਵਾ, ਉਹ ਘਰ ਦੇ ਜੀ ਆ, ਵਾਰਸ ਵਾ ਇਹ ਘਰ ਦੇ, ਉਹਨਾਂ ਬਾਰੇ ਮੈਂ ਕੱਖ ਨਹੀਂ ਸੁਣ ਸਕਦੀ। ਹੈਂ, ਬੈਠਿਆਂ ਦੀ ਮਾਂ ਦਾ ਫੋਨ ਆ ਗਿਆ, ਆ ਗਏ ਮੇਰੀ ਮਾਂ ਦਾ ਫੋਨ, ਮੈਨੂੰ ਕਾਹਦਾ ਡਰਾਵਾ ਦਿੰਦੀ ਹੈ?
ਮੰਮੀ ਮਾਂ ਕਿਹੜੀ ਵਿਚਾਰੀ ਫੋਨ ਕਰਨ ਡਈ ਆ ਵੀ ਤੂੰ ਲੜ, ਮਾਂ ਤੇ ਸਮਝਾਉਂਦੀ ਹੋਊਗੀ, ਕਿਹੜੀ ਮਾਂ ਚਾਹੁੰਦੀ ਆ ਵੀ ਧੀ ਮੇਰੀ ਸਹੁਰਿਆਂ ਦੇ ਘਰ ਲੜੇ।
ਹਾਂ, ਇਹ ਤਾਂ ਦਿੰਦੀ ਨਾ ਡਰਾਵਾ, ਉਹ ਮੇਰੇ ਤੇ ਡੀਸੀ ਲੱਗੀ ਆ, ਮੇਰੇ ਘਰ ਆਣ ਕੇ ਮੈਨੂੰ ਕੁਛ ਕਹਿ ਜੂਗੀ।
ਨਹੀਂ ਮੰਮੀ, ਉਹਦੀ ਮੰਮੀ ਆਉਂਦੀ ਆ, ਅੱਗੇ ਕਦੀ ਲੜੀ ਆ? ਜਿਹੜਾ ਹੁਣ ਉਹਨੇ ਵਿਚਾਰੀ ਨੇ ਲੜਨਾ ਆਣ ਕੇ, ਏਦਾਂ ਨਹੀਂ ਹੈਗਾ।
ਜਦ ਇਹੋ ਜਿਹੀਆਂ ਰੋ ਰੋ ਕੇ ਗਾਲੀ ਬੁਸ ਬੁਸ ਦੱਸਦੀਆਂ ਨਾ, ਫਿਰ ਮਾਵਾਂ ਦੇ ਦਿਲ ਵੀ ਪਿਘਲ ਜਾਂਦੇ ਹੁੰਦੇ ਆ। ਇਹਨੂੰ ਗੱਲ ਛੱਡ ਦੇ।
ਨਹੀਂ ਮੰਮੀ, ਏਦਾਂ ਦਾ ਨਾ ਸੋਚਿਆ ਕਰੋ ਤੁਸੀਂ ਕੁਛ ਵੀ, ਕੁਛ ਨਹੀਂ ਹੁੰਦਾ।
ਪਰ ਮੈਂ ਤਾਂ ਨੀਗਾ ਸੁਣ ਕੇ ਚੁੱਪ ਰਹਿਣਾ, ਮੈਂ ਤਾਂ ਪੁੱਛਣਾ, ਇਹਦੀ ਇਦਾਂ ਹੀ ਲੰਘਣੀ ਲੱਗਦੀ ਸਾਨੂੰ ਤੇ।
ਹੁਣ ਸਾਬੀ ਨੂੰ ਨਾ ਕੁਛ ਵੀ ਦੱਸਿਓ।
ਸਾਬੀ ਨੂੰ ਮੈਂ ਕੀ ਦੱਸਣਾ, ਮੈਂ ਕਈ ਗੱਲਾਂ ਮੈਂ ਆਪਣੇ ਢਿੱਡ 'ਚ ਪਾ ਛੱਡਦੀ ਵੀ ਚੱਲ ਟਾਈਮ ਜਿਹੜਾ ਲੰਘਦਾ ਲੰਘਾਓ, ਜਿਹੜਾ ਲੰਘਦਾ ਲੰਘਾਓ, ਨਿਆਣੇ ਦੀ ਕਰਾ ਪੜ੍ਹਾਈ ਪੂਰੀ ਹੋ ਜੇ, ਮੈਂ ਇੱਥੋਂ ਤੱਕ ਵਾਂ।
ਚਲੋ ਪੜ੍ਹਾਈ ਤੇ ਮਨ ਦੀ ਪੂਰੀ ਹੋ ਜੇ, ਜੇ ਤੁਸੀਂ ਸਾਬੀ ਨੂੰ ਆ ਸਾਰਾ ਕੁਛ ਦੱਸਿਆ ਨਾ, ਸਾਬੀ ਨੇ ਫੇਰ ਇਹਨੂੰ ਜਾ ਕੇ ਪੁੱਛਣਾ, ਸਾਬੀ ਨਾਲ ਫੇਰ ਬਹਿਸ ਬਸਾਈਆ ਹੋਊਗਾ ਤੇ ਕੋਈ ਫਾਇਦਾ ਥੋੜਾ ਹੋਣਾ, ਫੇਰ ਘਰ ਦੇ ਵਿੱਚ ਲੜਾਈ ਹੋਊਗੀ।
ਹੂੰ।
ਤੁਹਾਨੂੰ ਪਤਾ ਕੰਧਾਂ ਦੇ ਵੀ ਕੰਨ ਹੁੰਦੇ, ਲੋਕ ਸੁਣਨਗੇ, ਕੋਈ ਫਾਇਦਾ ਨਹੀਂ ਹੁੰਦਾ।
ਇਹ ਜਿੱਦਾਂ ਬੋਲਦੀ ਬੋਲਦੀ ਆ ਨਾ, ਇਹ ਸੁਣਦਿਆਂ ਨੂੰ ਵੀ ਸੁਣਾਉਣ ਵਾਲੀ ਆ। ਮੈਂ ਤਾਂ ਤਾਂ ਨਹੀਂ ਇਹਦੇ ਨਾਲ ਬਹੁਤਾ ਮੂੰਹ ਲੜਾਉਂਦੀ ਹੈਗੀ।